ਦੇਖੋ, ਇੱਕ ਤਾਂ ਤੁਹਾਨੂੰ ਮੈਂ ਜਾਣਕਾਰੀ ਵਾਸਤੇ ਦੱਸਦਾ।
ਹਾਂਜੀ।
ਜਾਬਰ ਬਲੱਡ ਲਾਈਨ ਔਰ ਜਹਾਂਗੀਰ ਬਲੱਡ ਲਾਈਨ ਦੋ ਅਲੱਗ-ਅਲੱਗ ਬਲੱਡ ਲਾਈਨਾਂ ਨੇ।
ਜੀ ਬਾਈ।
ਬਹੁਤ ਲੋਕਾਂ ਨੂੰ ਆਇਆ ਵੀ ਉਹ ਜਾਬਰ ਬਲੱਡ ਲਾਈਨ ਨੂੰ, ਜਿਵੇਂ ਹੁਣ ਉਹ ਆਪਣੇ ਰਾਜਵੀਰ ਕੋਲੇ ਬੱਕਰਾ ਹੈ, ਉਹ ਜਹਾਂਗੀਰ ਬਲੱਡ ਲਾਈਨ ਕਹਿੰਦੇ ਨੇ।
ਹਾਂਜੀ ਹਾਂਜੀ।
ਜੇ ਉਸ ਵਿਸ਼ੇ ਤੇ ਕਦੇ ਗੱਲ ਹੋਈ ਹੋਵੇ ਤਾਂ ਰਾਜਵੀਰ ਨੂੰ ਵੀ ਪਤਾ ਲੱਗੇ।
ਹਾਂਜੀ।
ਬਲੱਡ ਲਾਈਨਾਂ ਦੋਨੇ ਹੀ ਵਧੀਆ ਨੇ। ਉਹ ਜਾਬਰ ਬਲੱਡ ਲਾਈਨ ਆ, ਜਹਾਂਗੀਰ ਬਲੱਡ ਲਾਈਨ ਨਹੀਂ।
ਉਹ ਜਾਬਰ ਆ। ਅ, ਜਾਬਰ ਬੱਕਰੇ ਦਾ ਨਾਮ ਸੀਗਾ ਜੀ?
ਹਾਂਜੀ, ਜਾਬਰ ਬੱਕਰੇ ਨੂੰ ਬੱਕ- ਮਤਲਬ ਉਹ ਸੀ ਤਾਂ ਬੱਕਰਾ, ਬੱਕਰੇ ਤੋਂ ਜਾਬਰ ਉਹਨੂੰ ਮਤਲਬ ਪ੍ਰਮਾਤਮਾ ਨੇ ਚਾਹੇ ਅੱਲਾ ਨੇ ਮੈਨੂੰ ਇਸ ਚੀਜ਼ ਦਾ ਸ਼੍ਰੇਅ ਜਿਵੇਂ ਕਹਿੰਦੇ ਦਿੱਤਾ, ਕ੍ਰੈਡਿਟ ਦਿੱਤਾ, ਉਹ ਬੱਕਰੇ ਤੋਂ ਜਾਬਰ ਉਹਨੂੰ ਮੈਂ ਕੀਤਾ ਸੀ, ਮੇਰੇ ਰਾਹੀਂ ਹੋਇਆ ਸੀ।
ਠੀਕ। ਹਾਂਜੀ ਹਾਂਜੀ। ਠੀਕ ਹੈ ਜੀ। ਅੱਛਾ ਜੀ।
ਉਹਨੂੰ ਮੈਂ ਇੱਜ਼ਤ ਦਿੱਤੀ, ਉਹ ਬੱਕਰੇ ਨੇ ਮੈਨੂੰ ਆਪਦੇ ਵੱਲੋਂ ਜਿੰਨੀ ਐ ਤਾਂ ਉਦੋਂ ਵੀ ਪਹਿਲਾਂ ਬਹੁਤ ਤਕੜੇ ਤਕੜੇ ਬੱਕਰੇ ਰੱਖੇ, ਬੜੀਆਂ ਤਕੜੀਆਂ ਬੱਕਰੇ ਰੱਖੇ।
ਹਾਂਜੀ। ਹਾਂਜੀ ਹਾਂਜੀ।
ਜਦੋਂ ਉਹਦਾ ਸੋਸ਼ਲ ਮੀਡੀਆ ਤੇ, ਜਾਣੀ ਮੈਂ ਸੋਸ਼ਲ ਮੀਡੀਆ ਦੇ ਉੱਪਰ ਰੀ ਰੀਪ੍ਰੈਜ਼ੈਂਟ ਇਹਨਾਂ ਦੇ ਨਾਲ ਹੋਇਆ।
ਜੀ।
ਉਸ ਤੋਂ ਪਹਿਲਾਂ ਬੱਕਰੀਆਂ ਤਾਂ ਹੁਣ ਜਿਵੇਂ ਪੁਰਾਣੇ ਬੰਦੇ ਦੱਸਦੇ ਨੇ, ਪਤਾ ਹੀ ਆ ਸਾਰਿਆਂ ਨੂੰ।
ਹੂੰ।
ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ ਵੀ ਕੱਲ ਮੇਜਰ ਮੇਰੇ ਕੋਲ ਜ਼ਿਕਰ ਕਰਦਾ ਸੀ, ਬਾਈ ਪੰਮਾ ਦੱਸਦਾ ਸੀ ਵੀ ਦੋ ਹਜ਼ਾਰ ਪੰਦਰਾਂ ਚ ਬਾਹ ਕੋਲੇ ਇਦੋਂ ਵੀ ਤਕੜੀਆਂ ਬੱਕਰੀਆਂ ਹੁੰਦੀਆਂ ਸੀ ਜਿਹੜੀਆਂ ਇਹਨੇ ਢੋਲ ਵਜਾ ਕੇ ਵੇਚੀਆਂ ਸੀ।
ਹਾਂਜੀ ਹਾਂਜੀ।
ਵੀ ਮੇਰੇ ਕੋਲ ਚੁਤਾਲੀ ਚੁਤਾਲੀ ਪੰਤਾਲੀ ਪੰਤਾਲੀ ਇੰਚ ਤੱਕ ਦੀਆਂ ਬੱਕਰੀਆਂ ਸੀ।
ਠੀਕ ਹੈ ਬਾਈ।
ਮੈਂ ਪਟੱਲ ਨਹੀਂ ਮਾਰਦਾ, ਜਿਹਨੂੰ ਮਰਜ਼ੀ ਪੁੱਛ ਲਈ ਪੁਰਾਣੇ ਬੰਦੇ ਨੂੰ।
ਹਾਂਜੀ।
ਤੇ ਸੀ ਵੀ ਬੱਕਰੀਆਂ ਮੇਰੇ ਕੋਲੇ ਬਹੁਤ ਭਾਰੀ ਭਾਰੀ ਬੱਕਰੀਆਂ, ਮੇਰੇ ਕੋਲ ਸਵਾ ਸਵਾ ਡੇਢ ਡੇਢ ਕੁਆਂਟਲ ਦੀ ਬੱਕਰੀ ਸੀ।
ਅੱਛਾ ਜੀ।
ਹਾਂ, ਚੁਤਾਲੀ ਚੁਤਾਲੀ ਸਾਰੇ ਰੰਗ ਸੀ।
ਪਹਿਲਾਂ ਵੀ ਸਾ- ਸਾਰੇ ਰੰਗ ਹੀ ਸੀ ਤੁਹਾਡੇ ਕੋਲ ਪਹਿਲਾਂ?
ਮੈਂ ਜੋੜੀਆਂ ਬਣਾ ਕੇ ਰੱਖਦਾ ਹੁੰਦਾ ਸੀ।
ਅੱਛਾ।
ਮੇਰੇ ਕੋਲੇ ਨਾਗਰੀਆਂ ਦੀਆਂ ਜੋੜੀਆਂ ਹੁੰਦੀਆਂ ਸੀਗੀਆਂ ਛੇ ਨਾਗਰੀਆਂ ਡੱਬੀਆਂ ਨਾਗਰੀਆਂ, ਉਹ ਨਾ ਜਾਂ ਉਹ ਮਤਲਬ ਉਹ ਜਾਬਰ ਬਲੱਡ।
ਅੱਛਾ।